ਫਾਰਮਰ ਬੰਦੇ ਤੇਰਾਂ ਤੇਰਾਂ ਤੇ ਬਾਈ ਸਾਰਿਆਂ ਦਾ ਸਵਾਗਤ ਆ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਗੱਲ ਕਰਨੀ ਆ ਆਪਾਂ ਇਹ ਵੀਡੀਓ ਦੇ ਵਿੱਚ ਬਾਈ ਜਿਹੜੀ ਆਪਣੀ ਹੈਗੀ ਆ ਦੂਜੀ ਡੋਜ਼, ਜਿਹੜੀ ਆਪਾਂ ਅੱਜ ਯੂਰੀਆ ਦੀ ਫਸਲ ਦੇ ਵਿੱਚ ਪਾਉਣੀ ਆ, ਕਣਕ ਦੇ ਵਿੱਚ ਪਾਉਣੀ ਆ। ਜਿਹੜੀ ਪਹਿਲੀ ਡੋਜ਼ ਹੈ ਉਸ ਦਿਨ ਆਪਾਂ ਵਿੱਚ ਮੈਟਰੀ ਮਿਲਾ ਕੇ ਪਾਈ ਸੀ, ਜਿਹਨੂੰ ਸੰਕੋਰ ਕਹਿ ਦਿੰਦੇ ਆ, ਤੇ ਗੁੱਲੀ ਡੰਡੇ ਦਾ ਬਹੁਤ ਵਧੀਆ ਰਿਜ਼ਲਟ ਰਿਹਾ ਉਹਦਾ, ਪੂਰਾ ਕਵਰ ਕਰ ਗਿਆ। ਤੁਹਾਨੂੰ ਦਿਖਾ ਦਿੰਦੇ ਆ, ਦੇਖੋ ਗੁੱਲੀ ਡੰਡਾ ਐਨ ਬਿਲਕੁਲ ਕਣਕ ਆਪਣੀ ਪੂਰੀ ਟੌਪ ਦੀ ਖੜੀ ਹੈ, ਕੋਈ ਇਫੈਕਟ ਗਲਤ ਨਹੀਂ ਹੋਇਆ। ਪਰ ਜਿਹੜਾ ਗੁੱਲੀ ਡੰਡੇ ਰਿਜ਼ਲਟ ਹੈ ਉਹ ਬਹੁਤ ਵਧੀਆ ਰਿਹਾ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜਿਹੜਾ ਗੁੱਲੀ ਡੰਡਾ ਬਿਲਕੁਲ ਐਦਾਂ ਸੁਕਾਇਆ ਪਿਆ। ਆਹ ਦੇਖੋ ਕੁਛ ਹਲੇ ਸੁੱਕ ਰਿਹਾ, ਕਿਉਂਕਿ ਜਿਹੜੀ ਸੰਕੋਰ ਹੈ ਜਿੱਦਾਂ ਜਿੱਦਾਂ ਫਸਲ ਆਪਣੀ ਵੱਤਰ ਆਉਂਦੀ ਜਾਂਦੀ ਹੈ ਉੱਦਾਂ ਉੱਦਾਂ ਇਹ ਆਪਣਾ ਕੰਮ ਕਰਦੀ ਜਾਂਦੀ ਆ। ਤੇ ਹੁਣ ਤੁਸੀਂ ਪਹਿਲਾਂ ਵੀਡੀਓ ਦੇਖਿਆ ਕਿ ਆਪਾਂ ਢਾਈ ਸੌ ਗ੍ਰਾਮ ਇਹ ਬਾਈ ਯੂਜ਼ ਕਰਦੇ ਆਉਂਦੇ ਆ। ਆਹ ਦੇਖੋ ਤੁਸੀਂ ਰਿਜ਼ਲਟ ਦੇਖ ਸਕਦੇ ਆ, ਗੁੱਲੀ ਡੰਡਾ ਬਿਲਕੁਲ ਐਨ ਮਚਾਤਾ, ਪੂਰਾ ਫੂਕ ਕੇ ਸਿੱਟਤਾ। ਤੇ ਬਾਕੀ ਕਈ ਭਰਾ ਕਹਿੰਦੇ ਬਾਈ ਕਮੈਂਟਾਂ ਦੇ ਵਿੱਚ ਅਸੀਂ ਤਿੰਨ ਸੌ ਵਰਤਦੇ, ਕੋਈ ਸਾਢੇ ਤਿੰਨ ਸੌ ਵਰਤਦੇ ਆ। ਤੇ ਜਿਹੜੀ ਸਾਢੇ ਤਿੰਨ ਸੌ ਵਰਤਣੇ ਵਾਲਾ ਰਿਜ਼ਲਟ ਆ, ਮੇਰੇ ਗੁਆਂਢ 'ਚ ਕਣਕ ਹੈ, ਬੰਦੇ ਨੇ ਬਿਲਕੁਲ ਨਾਲ ਗੁੱਲੀ ਡੰਡਾ ਦਾ ਕੀ ਕਣਕ ਦਾ ਵੀ ਸਫਾਇਆ ਕਰਿਆ ਵਾ। ਤੇ ਬਾਕੀ ਬਾਈ ਆਪਣੇ ਰਿਸਕ ਤੇ ਤੁਸੀਂ ਪਾ ਸਕਦੇ ਆ, ਆਪਾਂ ਜਾਣਕਾਰੀ ਉਨੀ ਕੀ ਵੀਡੀਓ ਦੇ ਵਿੱਚ ਦਿੰਦੇ ਹੁੰਦੇ ਆ ਵੀ ਜਿੰਨਾ ਕੁ ਕਿਸਾਨ ਦਾ ਫਾਇਦਾ ਹੋ ਜੇ, ਨੁਕਸਾਨ ਨਾ ਹੋਵੇ। ਗੁੱਲੀ ਡੰਡੇ ਦੇ ਬੇਸ਼ੱਕ ਦੋ ਚਾਰ ਡੱਕੇ ਖੇਤ ਦੇ ਵਿੱਚ ਰਹਿ ਜਾਣ ਬਾਈ, ਕੋਈ ਨੁਕਸਾਨ ਨਹੀਂ ਹੈਗਾ, ਪਰ ਜੇ ਆਪਣੀ ਪੱਚੀ ਤੀਹ ਪਰਸੈਂਟ ਉਹਨੇ ਕਣਕ ਦਾ ਨੁਕਸਾਨ ਕਰਤਾ, ਉਹਦੀ ਭਰਪਾਈ ਫਿਰ ਆਪਣੀ ਪੂਰੀ ਛੇ ਮਹੀਨੇ ਦੇ ਵਿੱਚ ਨਹੀਂ ਹੋਣੀ। ਇਸ ਕਰਕੇ ਬਾਈ ਆਪਾਂ ਇਸ ਚੀਜ਼ ਨੂੰ ਰਿਕਮੈਂਡ ਨਹੀਂ ਕਰਿਆ ਵੀਡੀਓ ਦੇ ਵਿੱਚ ਵੀ ਹਾਂ ਤੁਸੀਂ ਤਿੰਨ ਸੌ ਪਾਓ, ਸਾਢੇ ਤਿੰਨ ਸੌ ਪਾਓ, ਕਿਉਂਕਿ ਜਿਹੜਾ ਢਾਈ ਸੌ ਦਾ ਰਿਜ਼ਲਟ ਹੈ ਉਹ ਬਹੁਤ ਵਧੀਆ ਟੌਪ ਦਾ। ਤੇ ਤੁਸੀਂ ਕਣਕ ਦੇਖ ਸਕਦੇ ਆ ਪੂਰੀ ਐਨ ਘੈਂਟ ਆ, ਕੋਈ ਕਿਸੇ ਵੀ ਤਰ੍ਹਾਂ ਦੀ ਇਹਨੂੰ ਹਲੇ ਤੱਕ ਦਿੱਕਤ ਨਹੀਂ, ਨਾ ਦਵਾਈ ਨੇ ਲਾਂਚ ਕੀਤਾ ਵੀ ਹਾਂ ਵੀ ਕੋਈ ਨੁਕਸਾਨ ਕਰਿਆ। ਬਿਲਕੁਲ ਗਿੱਲੇ ਦੇ ਵਿੱਚ ਪਾਈ ਸੀ, ਬਾਰਿਸ਼ ਤੋਂ ਬਾਅਦ ਪਾਈ ਸੀ। ਤੇ ਅੱਜ ਜਿਹੜੀ ਆਪਾਂ ਯੂਰੀਏ ਦੀ ਦੂਜੀ ਡੋਜ਼ ਹੈ ਉਹ ਫਸਲ ਦੇ ਵਿੱਚ ਪਾਉਣੀ ਹੈ। ਤੇ ਕਣਕ ਐਨ ਪੂਰੀ ਤੁਸੀਂ ਦੇਖ ਸਕਦੇ ਹੋ ਟੌਪ ਦੀ ਖੜੀ ਹੈ, ਕਿਉਂਕਿ ਚਲੋ ਪਚਵੰਜਾ ਦਿਨ ਦੇ ਵਿੱਚ ਵਿੱਚ ਪੰਤਾਲੀ ਤੋਂ ਪੰਜਾਹ ਜਾਂ ਪਚਵੰਜਾ ਆਪਣੇ ਏਕਿਊ ਜਿੱਦਾਂ ਪੈਰ ਖੜਾ ਹੋ ਗਿਆ ਫਸਲ ਦੇ ਵਿੱਚ, ਉੱਦਾਂ ਆਪਾਂ ਨੂੰ ਜਿਹੜੀ ਦੂਜੀ ਡੋਜ਼ ਹੈ ਯੂਰੀਏ ਦੀ ਉਹ ਪਾਉਣੀ ਲਾਜ਼ਮੀ ਹੈ। ਤਕਰੀਬਨ ਪੰਜਾਹ ਪਚਵੰਜਾ ਦਿਨ ਦੇ ਵਿੱਚ ਦੋ ਡੋਜ਼ਾਂ ਪੈ ਜਾਣ ਤਾਂ ਆਪਣੀ ਫਸਲ ਪੂਰੀ ਐਨ ਕਾਮਯਾਬ ਹੋ ਜਾਂਦੀ ਹੈ, ਕੋਈ ਦਿੱਕਤ ਕੋਈ ਸਮੱਸਿਆ ਨਹੀਂ ਆਉਂਦੀ। ਕਿਉਂਕਿ ਜਿਹੜੀ ਫਸਲ ਆ ਬਾਈ ਕਣਕ ਹੈ ਚਾਹੇ ਕੋਈ ਵੀ ਫਸਲ ਹੈ, ਇਹਦੇ ਵਿੱਚ ਇਨਸਾਨਾਂ ਵਾਂਗੂ ਦਿਮਾਗ ਨਹੀਂ ਹੁੰਦਾ, ਠੀਕ ਹੈ ਨਾ, ਵੀ ਇਹਦੇ ਵਿੱਚ ਦਿਮਾਗ ਆ ਜਾਂ ਇਹਨੂੰ ਪਤਾ ਹੈ ਵੀ ਹੁਣ ਆਪਾਂ ਇਹਨੂੰ ਵੀ ਕੱਲ੍ਹ ਨੂੰ ਬੱਦਲ ਹੋਣੇ ਜਾਂ ਮੀਂਹ ਪੈਣਾ, ਵੀ ਆਪਾਂ ਅੱਜ ਹੀ ਆਪਣੀ ਖੁਰਾਕ ਲੈ ਲਈਏ, ਕਿਉਂਕਿ ਇਹਨੇ ਡਿਵੈਲਪ ਹੋਣਾ ਹੁੰਦਾ। ਜਿਹੜੇ ਆਪਣੇ ਸੈੱਲ ਹੁੰਦੇ ਆ, ਰੂਟਸ ਹੁੰਦੀਆਂ, ਜੜ੍ਹਾਂ ਜਾਂ ਸੈੱਲ, ਠੀਕ ਹੈ ਨਾ। ਤੇ ਜਿਹੜੀ ਭੋਜਨ ਪ੍ਰਣਾਲੀ ਹੈ ਉਹ ਇਹਦੀ ਕਲੋਰੋਫਿਲ ਨਾਲ ਚੱਲਦੀ ਹੈ। ਕਲੋਰੋਫਿਲ ਤੁਹਾਨੂੰ ਪਤਾ ਹੀ ਹੈ ਕਿ ਉਹ ਧੁੱਪ ਨਾਲ ਬਣਦੀ ਹੈ। ਇਸ ਕਰਕੇ ਬਾਈ ਜਿਹੜਾ ਫਸਲ ਦਾ ਧਿਆਨ ਹੈ ਉਹ ਆਪਾਂ ਨੂੰ ਆਪ ਰੱਖਣਾ ਪੈਂਦਾ। ਜਿਹੜਾ ਇਨਸਾਨ ਹੈ, ਇਨਸਾਨ ਆਪਣਾ ਧਿਆਨ ਆਪ ਰੱਖ ਸਕਦਾ ਕਿਉਂਕਿ ਉਹਦੇ ਕੋਲ ਦਿਮਾਗ ਹੁੰਦਾ।
ਫਸਲਾਂ ਦੇ ਕੋਲ ਦਿਮਾਗ ਨਹੀਂ ਹੁੰਦਾ, ਇਹਨਾਂ ਦੇ ਕੋਲ ਸੈੱਲਸ ਹੁੰਦੇ ਆ, ਜੜ੍ਹਾਂ ਹੁੰਦੀਆਂ, ਰੂਟਸ ਹੁੰਦੇ ਆ, ਠੀਕ ਹੈ ਨਾ। ਜੇ ਆਪਾਂ ਉਹਨਾਂ ਨੂੰ ਪ੍ਰੋਪਰ ਖੁਰਾਕ ਢੰਗ ਤਰੀਕੇ ਨਾਲ ਦੇਵਾਂਗੇ ਤਾਂ ਫਸਲ ਆਪਣੀ ਵਧੀਆ ਰਹਿੰਦੀ ਹੈ, ਅਤੇ ਕਈ ਭਰਾ ਫਿਰ ਫਸਲ ਦਾ ਨੁਕਸਾਨ ਕਰ ਲੈਂਦੇ ਆ। ਅਤੇ ਗੱਲ ਕਰਦੇ ਆਪਾਂ ਜਿਹੜੀ ਦੂਜੀ ਡੋਜ਼ ਹੈ, ਅੱਜ ਆਪਾਂ ਯੂਰੀਆ ਦੀ ਦੇਣੀ ਆ। ਹਲੇ ਤਕਰੀਬਨ ਸੁਬਾਹ ਦੇ ਸਾਢੇ ਕੁ ਨੌ ਦਾ ਟਾਈਮ ਹੈ, ਪਹੁੰਚੇ ਦੇ ਖੇਤ 'ਚ। ਮੈਂ ਸੋਚਿਆ ਵੀ ਚਲੋ ਜਿੱਦਾਂ ਆਪਾਂ ਆਪਣੇ ਖੇਤ 'ਚ ਬਾਈ ਪਾਉਣ ਲੱਗੇ, ਆਪਾਂ ਵੀਡੀਓ ਬਣਾ ਕੇ ਦੱਸ ਦਈਏ ਭਰਾਵਾਂ ਨੂੰ। ਅਤੇ ਫਸਲ ਦੇ ਵਿੱਚ ਦੂਜੀ ਡੋਜ਼ 'ਚ ਜਿਹੜੀ ਚੀਜ਼ ਆਪਾਂ ਵਰਤਣ ਲੱਗੇ ਆ, ਉਹ ਹੈਗਾ ਇੱਕ ਆਪਣਾ ਸਲਫਰ। ਸਲਫਰ ਹੈਗਾ ਆਪਣਾ ਅੱਸੀ ਪਰਸੈਂਟ ਅਤੇ ਟਰਾਈਕੌਂਟਾਨੋਲ ਟਰਾਈਕੌਂਟਾਨੋਲ ਜਿਹੜੀ ਹੈਗੀ ਜ਼ੀਰੋ ਪੁਆਇੰਟ ਪੰਜ ਪਰਸੈਂਟ ਆਉਂਦੀ ਹੈ। ਇਹ ਆਪਣੇ ਕੋਲ ਹੈਗਾ ਵਿਪਰੋ ਦਾ ਅਤੇ ਸਾਈਰਾਮ ਕੰਪਨੀ ਦਾ। ਸਾਈਰਾਮ ਕੰਪਨੀ ਹੈ, ਵਧੀਆ ਕੰਪਨੀ ਹੈ, ਇਹਦਾ ਕਾਫੀ ਟਾਈਮ ਤੋਂ ਆਪਾਂ ਵਰਤਦੇ ਆ ਰਹੇ ਹਾਂ। ਅਤੇ ਕਈ ਭਰਾ ਇਹਨੂੰ ਸਿੱਧੇ ਸਾਦੇ ਸ਼ਬਦਾਂ ਦੇ ਵਿੱਚ ਬੂਸਟਰ ਦੇ ਨਾਂ ਨਾਲ ਜਾਣਦੇ ਆ, ਠੀਕ ਹੈ ਨਾ। ਅਤੇ ਬਹੁਤ ਵਧੀਆ ਇੱਕ ਗਰੋਥ ਪ੍ਰਮੋਟਰ ਆ। ਅਤੇ ਬਾਕੀ ਕਈ ਭਰਾਵਾਂ ਨੂੰ ਇੱਕ ਵਹਿਮ ਹੁੰਦਾ ਵੀ ਸਿਰਫ ਇਹ ਫਸਲ ਨੂੰ ਗਰੋਥ ਹੀ ਕਰਾਉਂਦਾ। ਗਰੋਥ ਦੇ ਨਾਲ ਨਾਲ ਇਹ ਜਿਹੜਾ ਹੋਰ ਵੀ ਕਈ ਕੰਮ ਕਰਦਾ ਫਸਲ ਦੇ ਵਿੱਚ। ਜਿੱਦਾਂ ਤੁਹਾਨੂੰ ਪਹਿਲਾਂ ਆਪਾਂ ਵੀਡੀਓ ਦੇ ਵਿੱਚ ਦੱਸਿਆ ਵੀ ਬਾਈ ਜਿਹੜੇ ਫਸਲ ਆ, ਫਸਲਾਂ ਦੇ ਕੋਲ ਦਿਮਾਗ ਨਹੀਂ ਹੁੰਦਾ, ਇਹਨਾਂ ਕੋਲ ਸੈੱਲਸ ਹੁੰਦੇ ਆ। ਜਿਹੜੇ ਸੈੱਲਸ ਆ, ਰੂਟਸ ਆ, ਜੜ੍ਹਾਂ ਏ, ਉਹ ਕਈ ਸੈੱਲ ਇੱਦਾਂ ਹੁੰਦੇ ਆ ਵੀ ਸ਼ਾਂਤ ਹੋ ਜਾਂਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਆਪਾਂ ਹੁਣ ਫਸਲ ਨੂੰ ਕਿਹੜੀ ਖੁਰਾਕ ਕਦੋਂ ਦੇਣੀ ਹੈ। ਜਿੱਦਾਂ ਆਪਾਂ ਓਵਰਡੋਜ਼ ਚੀਜ਼ਾਂ ਯੂਜ਼ ਕਰ ਦਿੰਦੇ ਹਾਂ ਜਾਂ ਸਪਰੇਅ ਰੇਹ ਕੋਈ ਵੀ ਚੀਜ਼ ਪਾ ਦਿੰਦੇ ਹਾਂ, ਜਿੱਦਾਂ ਜਿਹੜੇ ਨੇ ਨਾਈਟ੍ਰੋਜਨ ਲੈਣੀ ਉਹਨਾਂ ਨੇ ਨਾਈਟ੍ਰੋਜਨ ਦਾ ਕੰਮ ਕਰਨਾ, ਫਾਸਫੋਰਸ ਵਾਲੇ ਫਾਸਫੋਰਸ ਦਾ। ਅਤੇ ਇਹ ਜਿਹੜਾ ਟਰਾਈਕੌਂਟਾਨੋਲ ਹੈ, ਇਹਦਾ ਕੰਮ ਹੈਗਾ ਜੜ੍ਹਾਂ ਨੂੰ ਜਿਹੜਾ ਜੜ੍ਹਾਂ ਦਾ ਵਿਕਾਸ ਕਰਾਉਣਾ ਅਤੇ ਜਿਹੜੀ ਤਣਾ ਹੈ ਤਣੇ ਨੂੰ ਮਜ਼ਬੂਤ ਕਰਨਾ ਅਤੇ ਕਲੋਰੋਫਿਲ ਹੈ ਜਿਹੜੀ ਭੋਜਨ ਪ੍ਰਣਾਲੀ ਹੈ ਉਹਨੂੰ ਸੁਧਾਰਨਾ। ਉਹਦੇ ਨਾਲ ਨਾਲ ਜਿਹੜੀ ਆਪਣੀ ਫਾਸਫੋਰਸ ਹੈ, ਡੀ ਏ ਪੀ ਹੈ, ਜਿਹੜੀ ਖੇਤ ਦੇ ਵਿੱਚ ਫਿਕਸ ਹੋ ਜਾਂਦੀ ਹੈ, ਜਦੋਂ ਜੜ੍ਹਾਂ ਦਾ ਵਿਕਾਸ ਹੋਊਗਾ, ਸੈੱਲਾਂ ਦਾ ਵਿਕਾਸ ਹੋਊਗਾ, ਉਹ ਆਟੋਮੈਟਿਕ ਆਪਣੇ ਬੂਟੇ ਨੇ ਲੈਣੀ ਸ਼ੁਰੂ ਕਰ ਦੇਣੀ। ਜਿਹੜੇ ਡੈੱਡ ਸੈੱਲ ਹੈ ਵਿੱਚ, ਮਤਲਬ ਕਿ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁਣ ਅਸੀਂ ਕਰਨਾ ਕੀ ਆ, ਉਹ ਜਿਹੜੇ ਸ਼ਾਂਤ ਬੈਠੇ ਆ, ਉਹਨਾਂ ਨੂੰ ਇਹ ਟਰਾਈਕੌਂਟਾਨੋਲ ਜਿਹੜਾ ਐਕਟੀਵੇਟ ਕਰਦਾ। ਸਿੱਧੇ ਸਾਦੇ ਸ਼ਬਦਾਂ ਦੇ ਵਿੱਚ ਕਹਿ ਦਈਏ ਤਾਂ ਆਪਾਂ ਉਹਨਾਂ ਨੂੰ ਜਗਾਉਂਦਾ ਏ। ਅਤੇ ਇਸ ਕਰਕੇ ਇਹ ਗਰੋਥ ਪ੍ਰਮੋਟਰ ਇਹ ਨਹੀਂ ਹੈਗਾ ਵੀ ਆਪਾਂ ਫਸਲ ਦੇ ਵਿੱਚ ਪਾ ਦਿੱਤਾ ਬਸ ਵੀ ਇਹ ਇਹਨੇ ਕੋਈ ਇਹੋ ਜਿਹੀ ਇਹਦੇ 'ਚ ਟੀਕਾ ਜਾਂ ਗਰੋਥ ਹੋਣੀ ਸ਼ੁਰੂ ਹੋ ਜਾਣੀ। ਇਹ ਸੈੱਲਾਂ ਨੂੰ ਐਕਟੀਵੇਟ ਕਰਦਾ ਅਤੇ ਸੈੱਲਾਂ ਦਾ ਵਿਕਾਸ ਕਰਦਾ, ਕਲੋਰੋਫਿਲ ਦੀ ਜਿਹੜੀ ਭੋਜਨ ਪ੍ਰਣਾਲੀ ਆ ਆਪਣੀ ਅਤੇ ਉਹਨੂੰ ਸਹੀ ਕਰਦਾ ਫਸਲ ਦੇ ਵਿੱਚ, ਦੂਜਾ ਤਣਿਆਂ ਦਾ ਅਤੇ ਪੱਤਿਆਂ ਦਾ ਵਿਕਾਸ ਕਰਦਾ। ਅਤੇ ਇਹ ਜਿਹੜਾ ਹੈਗਾ ਟਰਾਈਕੌਂਟਾਨੋਲ, ਤੁਸੀਂ ਕਿਸੇ ਵੀ ਕੰਪਨੀ ਦਾ ਵਰਤ ਸਕਦੇ ਆ, ਕੋਈ ਇੱਦਾਂ ਨਹੀਂ ਵੀ ਬਾਈ ਤੁਸੀਂ ਆ ਸਾਈ ਰਾਮ ਦਾ ਹੀ ਵਰਤਣਾ, ਵਧੀਆ ਕੰਪਨੀ ਦਾ, ਅਤੇ ਕੋਈ ਬਹੁਤਾ ਮਹਿੰਗਾ ਵੀ ਹੈ ਨਹੀਂ। ਅਤੇ ਇਹ ਜਿਹੜਾ ਪੰਜ ਕਿੱਲੋ ਦੀ ਪੈਕਿੰਗ ਹੈ, ਪੰਜ ਕਿੱਲੋ ਤਕਰੀਬਨ ਇੱਕ ਏਕੜ ਦੀ ਪੈਕਿੰਗ ਹੈ ਇਹ, ਪੰਜ ਕਿੱਲੋ ਦੋ ਕੁ ਸੌ ਰੁਪਈਏ ਦਾ, ਕੋਈ ਬਹੁਤਾ ਮਹਿੰਗਾ ਨਹੀਂ ਹੈਗਾ। ਅਤੇ ਜਿੱਦਾਂ ਕਈ ਭਰਾ ਕੀ ਕਰਦੇ ਆ, ਹੋਰ ਮਹਿੰਗੇ ਮਹਿੰਗੀਆਂ ਚੀਜ਼ਾਂ ਵਰਤਦੇ ਆ, ਉਹਨਾਂ ਦੇ ਨਾਲ ਆਪਣੀ ਜਿਹੜੀ ਫਸਲ ਹੈ, ਜਾਂ ਕੋਈ ਬੇਲੋੜੇ ਪ੍ਰੋਡਕਟ ਵਰਤਦੇ ਆ, ਬੇਲੋੜੀਆਂ ਚੀਜ਼ਾਂ ਜਿਨ੍ਹਾਂ ਦੀ ਲੋੜ ਹੀ ਹੈ ਨਹੀਂ, ਬੇਵਜ੍ਹਾ ਖਾਦਾਂ ਹੋਰ ਹੀ ਪਾਈ ਜਾਣੀਆਂ, ਉਹਨਾਂ ਨਾਲ ਫ ਫਸਲ ਜਿਹੜੀ ਉਲਟਾ ਉਹ ਸਟਰੈਸ 'ਚ ਜਾਂਦੀ ਆ। ਕਿਉਂਕਿ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਆਪਾਂ ਨੂੰ ਫਸਲ ਨੂੰ ਲੋੜ ਕਾਹਦੀ ਆ। ਲੋੜ ਤਾਂ ਸਿਰਫ ਜਿੱਦਾਂ ਕਹਿਣ ਦਾ ਮਤਲਬ ਵੀ ਜਿਹੜੇ ਸਤਾਰਾਂ ਸਤਾਰਾਂ ਚੀਜ਼ਾਂ ਹੁੰਦੀਆਂ ਆਪਣੀ, ਕੀ ਕਹਿ ਲਈਏ ਆਪਾਂ ਉਹਨਾਂ ਨੂੰ ਵੀ ਸਤਾਰਾਂ ਤਰ੍ਹਾਂ ਦੇ ਤੱਤ ਆ ਜਿਹੜੇ ਫਸਲ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਆ, ਜਿਨ੍ਹਾਂ ਦੇ ਵਿੱਚ ਨਾਈਟ੍ਰੋਜਨ, ਫਾਸਫੋਰਸ ਜਾਂ ਤੁਸੀਂ ਸਲਫਰ ਤਾਂ ਕਹਿ ਹੀ ਸਕਦੇ। ਜਿੱਦਾਂ ਇਹ ਟਰਾਈਕੌਂਟਾਨੋਲ ਆ, ਇਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹ ਜਦੋਂ ਤੱਕ ਜੜ੍ਹਾਂ ਦਾ, ਤਣੇ ਦਾ ਔਰ ਪੱਤਿਆਂ ਦਾ ਵਿਕਾਸ ਨਹੀਂ ਹੋਊਗਾ ਔਰ ਸੈੱਲਾਂ ਦਾ ਵਿਕਾਸ ਨਹੀਂ ਹੋਊਗਾ, ਤਾਂ ਫਸਲ ਹੈ ਜਿਹੜਾ ਭੋਜਨ ਉਹ ਪ੍ਰੋਪਰ ਹੀ ਲਊਗੀ। ਜਿੱਦਾਂ ਆਪਾਂ ਸਿੱਧੇ ਸਾਦਾ ਕਹਿ ਦਈਏ ਵੀ ਜਿਹੜਾ ਬਿਮਾਰ ਬੰਦਾ ਹੈ ਜਾਂ ਬਿਮਾਰ ਇਨਸਾਨ ਹੈ, ਉਹਨੂੰ ਖੁਰਾਕ ਨਹੀਂ ਲੱਗਦੀ, ਠੀਕ ਹੈ ਨਾ? ਉਹਨੂੰ ਕੁਛ ਦੇਈ ਜਾਓ, ਚਾਹੇ ਦੇਸੀ ਘੀ ਰਲਾ ਕੇ ਦੇ ਦਿਓ, ਕਿਉਂਕਿ ਉਹਦਾ ਖਾਣ ਦਾ ਰੂਹ ਨਹੀਂ ਕਰਨਾ, ਖਾਣ ਦਾ ਦਿਲ ਹੀ ਨਹੀਂ ਕਰਨਾ, ਕਿਉਂਕਿ ਜਦੋਂ ਉਹਨੇ ਬਿਮਾਰ ਹੋਣਾ ਉਹਦੇ ਸਰੀਰ ਦੇ ਵਿੱਚ ਉਸ ਚੀਜ਼ ਨੇ ਲੋੜ ਹੀ ਨਹੀਂ ਮਹਿਸੂਸ ਕਰਨੀ। ਉਹੀ ਕੰਮ ਜਿਹੜਾ ਫਸਲ ਦੇ ਵਿੱਚ ਹੁੰਦਾ ਆਪਣੀ ਦੇ ਵਿੱਚ, ਕਿਉਂਕਿ ਜਿਹੜੇ ਇਹਦੇ ਡੈੱਡ ਸੈੱਲ ਹੁੰਦੇ ਆ ਉਹ ਸ਼ਾਂਤ ਪਏ ਹੁੰਦੇ, ਇੱਕ ਤਰ੍ਹਾਂ ਦੇ ਬਿਮਾਰ ਹੋ ਜਾਂਦੇ ਆ, ਕਿਉਂਕਿ ਉਹਨਾਂ ਨੂੰ ਜ਼ਰੂਰੀ ਤੱਤ ਮਿਲਦੇ ਹੈ ਨਹੀਂ ਜਾਂ ਉਹਨਾਂ ਨੂੰ ਐਕਟੀਵੇਟ ਕਰਨੇ ਵਾਲੀਆਂ ਜਿਹੜੀਆਂ ਚੀਜ਼ਾਂ ਦੀ ਲੋੜ ਆ ਉਹ ਮਿਲਦੀ ਨਹੀਂ ਹੈ ਪ੍ਰੋਪਰ। ਕਲੋਰੋਫਿਲ ਬੇਸ਼ੱਕ ਧੁੱਪ ਹੁੰਦੀ ਆ, ਪਰ ਕਲੋਰੋਫਿਲ ਵਾਲੇ ਜਿਹੜੇ ਸੈੱਲਸ ਆ ਉਹ ਵੀ ਸ਼ਾਂਤ ਹੋ ਜਾਂਦੇ, ਜਿਹਦੇ ਕਰਕੇ ਫਸਲ ਹੈ ਪੀਲਾਪਣ ਪੈਣਾ ਸ਼ੁਰੂ ਹੋ ਜਾਂਦਾ ਅਤੇ ਪ੍ਰੋਪਰ ਭੋਜਨ ਨਹੀਂ ਬਣਾ ਪਾਉਂਦੀ। ਇਹ ਜਿਹੜਾ ਟਰਾਈਕੌਂਟਾਨੋਲ ਦਾ ਰੋਲ ਹੈ ਇਹ ਇਹੀ ਆ ਵੀ ਇਹ ਜਿਹੜਾ ਬਿਮਾਰ ਫਸਲ ਹੈ ਜਾਂ ਬਿਮਾਰ ਜੜ੍ਹਾਂ ਏ ਅਤੇ ਉਹਨਾਂ ਦਾ ਵਿਕਾਸ ਕਰਦੀ ਹੈ, ਤਣਿਆਂ ਦਾ ਵਿਕਾਸ ਕਰਦੀ ਆ, ਠੀਕ ਆ ਨਾ? ਸਿੱਧੇ ਸਾਦੇ ਆਪਣੇ ਲੋਕ ਜਿੱਦਾਂ ਜਾ ਕੇ ਬਜ਼ੁਰਗ ਜਾਂ ਕੋਈ ਵੀ ਸਿੱਧਾ ਕਹਿੰਦੇ ਵੀ ਸਾਨੂੰ ਬੂਸਟਰ ਦੇ ਦੇ, ਠੀਕ ਹੈ ਨਾ? ਬੂਸਟਰ ਕਈ ਤਰ੍ਹਾਂ ਦੇ ਆਉਂਦੇ ਆ, ਬੂਸਟਰ ਦੇ ਚੱਕਰਾਂ 'ਚ ਨਾ ਵੜਿਆ ਕਰੋ, ਕਿਉਂਕਿ ਕਈ ਕੀ ਕਰਦੇ ਆ, ਜਬਰੈਲਿਕ ਐਸਿਡ ਵੀ ਬਾਈ ਕਣਕ 'ਚ ਦੇਈ ਜਾਂਦੇ ਆ, ਠੀਕ ਹੈ ਨਾ? ਕਣਕ 'ਚ ਵੈਸੇ ਜਬਰੈਲਿਕ ਐਸਿਡ ਦੀ ਕੋਈ ਲੋੜ ਨਹੀਂ ਹੁੰਦੀ ਹੈ, ਪਰ ਫਿਰ ਵੀ ਦੇਈ ਜਾਂਦੇ ਆ। ਅਤੇ ਜਿਹੜਾ ਟਰਾਈਕੌਂਟਾਨੋਲ ਹੈ ਇਹ ਸਭ ਤੋਂ ਵਧੀਆ ਚੀਜ਼ ਆ ਫਸਲ ਦੇ ਵਾਸਤੇ, ਸਾਰੀਆਂ ਚੀਜ਼ਾਂ ਦਾ ਜਿਹੜਾ ਵਿਕਾਸ ਹੈ, ਸੈੱਲਾਂ ਦਾ ਵਿਕਾਸ ਹੈ, ਉਹ ਇਹ ਕਰ ਦਿੰਦਾ। ਅਤੇ ਜਿਹੜੀ ਫਾਸਫੋਰਸ ਆਪਣੀ ਜਾਂ ਆਪਣੀ ਜ਼ਮੀਨ ਦੇ ਵਿੱਚ ਫਿਕਸ ਹੋ ਗਈ, ਆਪਾਂ ਜਿੱਦਾਂ ਕਹਿੰਦੇ ਵੀ ਬਾਈ ਆਪਾਂ ਤਾਂ ਦੋ ਥੈਲੇ ਪੋ ਰਹੇ ਹਾਂ ਤਾਂ ਤਾਂ ਵੀ ਫਸਲ ਆਪਣੀ ਵਧੀਆ ਨਹੀਂ ਹੋਈ ਹੈ, ਪਰ ਬਾਈ ਵਧੀਆ ਤਾਂ ਹੋਊਗੀ ਜੇ ਉਹ ਸੈੱਲਸ ਉਹਨੂੰ ਲੈਣਗੇ। ਗੱਲ ਉਹੀ ਬਿਮਾਰ ਬੰਦੇ ਵਾਲੀ ਆ ਗਈ ਵੀ ਜੇ ਬਿਮਾਰ ਬੰਦੇ ਨੂੰ ਜਿੰਨੀ ਮਰਜ਼ੀ ਖੁਰਾਕ ਦੇਈ ਜਾਓ, ਕਿਉਂਕਿ ਉਹਨੂੰ ਲੱਗਣੀ ਹੈ ਨਹੀਂ, ਜਾਂ ਤਾਂ ਉਲਟਾ ਲੂਜ਼ ਮੋਸ਼ਨ ਹੀ ਲੱਗਣਗੇ। ਅਤੇ ਉਹੀ ਕੰਮ ਫਸਲ ਦੇ ਵਿੱਚ ਆ। ਅਤੇ ਇਹ ਜਿਹੜਾ ਜ਼ਰੂਰ ਮੇਰੇ ਭਰਾ ਧਿਆਨ ਰੱਖਿਓ, ਠੀਕ ਹੈ ਨਾ? ਪੰਜ ਕਿੱਲੋ ਆਪਾਂ ਇਹ ਏਕੜ ਦਾ ਪਾਉਣਾ, ਪੰਜ ਕਿੱਲੋ ਦੀ ਪੈਕਿੰਗ ਦੋ ਸੌ ਰੁਪਈਏ ਦੀ ਹੈ ਅਤੇ ਇਹ ਸਾਈ ਰਾਮ ਦਾ। ਬਾਕੀ ਹਰੇਕ ਏਰੀਏ 'ਚ ਬਾਈ ਦੁਕਾਨਦਾਰ ਆ ਕਈ ਜਿਹੜਾ ਬਿਨਾਂ ਨੌਲੇਜ ਤੋਂ ਚਲੇ ਜਾਂਦੇ ਆ ਅਤੇ ਉਹਨਾਂ ਨੂੰ ਇਹ ਚੀਜ਼ ਸੌ ਰੁਪਈਏ ਕਿੱਲੋ ਵੀ ਲਾਈ ਜਾਂਦੀ ਆ। ਕਹਿਣ ਦਾ ਮਤਲਬ ਵੀ ਪੰਜ ਕਿੱਲੋ ਦੀ ਪੈਕਿੰਗ ਪੰਜ ਸੌ ਤੱਕ ਵੀ ਲਾ ਦਿੰਦੇ ਆ, ਅਤੇ ਇਹ ਚੀਜ਼ ਦਾ ਧਿਆਨ ਰੱਖਿਓ। ਇਹ ਦੋ ਸੌ ਰੁਪਈਏ ਦੀ ਪੈਕਿੰਗ ਆ ਪੰਜ ਕਿੱਲੋ ਦੀ, ਸਾਈ ਰਾਮ ਦਾ ਪ੍ਰੋਡਕਟ ਆ, ਠੀਕ ਹੈ। ਅਤੇ ਦੂਜਾ ਆ ਗਿਆ ਸਲਫਰ। ਕਈ ਬੰਦੇ ਕਹਿੰਦੇ ਆ ਵੀ ਜਿਹੜਾ ਸਲਫਰ ਆ ਬਾਈ, ਸਲਫਰ ਤਾਂ ਯਾਰ ਵੀ ਤੇਲ ਬੀਜ ਫਸਲਾਂ ਵਾਸਤੇ ਆ। ਬਿਲਕੁਲ ਬਾਈ, ਤੇਲ ਬੀਜ ਫਸਲਾਂ ਨੂੰ ਸਲਫਰ ਦੀ ਜ਼ਿਆਦਾ ਲੋੜ ਹੁੰਦੀ ਆ, ਪਰ ਜਿਹੜਾ ਸਲਫਰ ਦਾ ਕੰਮ ਹੈ, ਸਲਫਰ ਦਾ ਕੰਮ ਇਹ ਨਹੀਂ ਹੈਗਾ ਵੀ ਇਕੱਲਾ ਇਹਨੂੰ ਆਪਾਂ ਖਾਦ ਦੇ ਤੌਰ 'ਤੇ ਲੈਣਾ ਵੀ ਹਾਂ ਵੀ ਬਸ ਇਹ ਖਾਦ ਹੀ ਹੈ। ਇੱਕ ਤਾਂ ਇਹ ਬਹੁਤ ਵਧੀਆ ਕੰਟੈਕਟ ਫੰਗੀਸਾਈਡ ਆ, ਠੀਕ ਹੈ ਨਾ? ਜਿੱਦਾਂ ਹੁਣ ਸਿਆਲ ਦਾ ਜਿਹੜਾ ਮੌਸਮ ਹੁੰਦਾ, ਜਿੱਦਾਂ ਇਹਦੇ 'ਚ ਬਾਰਿਸ਼ ਹੋ ਜਾਂਦੀ ਹੈ ਜਾਂ ਖੇਤ ਆਪਣੇ ਗਿੱਲੇ ਰਹਿੰਦੇ ਆ, ਠੀਕ ਹੈ ਨਾ। ਫਸਲ, ਕੋਈ ਵੀ ਫਸਲ ਆ ਜਿਹੜੀ, ਕਈ ਵਾਰ ਜਿਹੜੀ ਜੜ੍ਹਾਂ ਦੀ ਫੰਗਸ ਵੀ ਸ਼ੁਰੂ ਹੋ ਜਾਂਦੀ ਹੈ, ਪੱਤਿਆਂ 'ਤੇ ਵੀ ਫੰਗਸ ਹੋ ਜਾਂਦੀ। ਚਲੋ ਕਣਕ ਦੇ ਵਿੱਚ ਜਿਹੜੀ ਫੰਗਸ ਹੈ ਦਿਨਾਂ ਦੇ ਵਿੱਚ ਆਪਾਂ ਨੂੰ ਪੱਤਿਆਂ 'ਤੇ ਨਹੀਂ ਦੇਖਣ ਨੂੰ ਮਿਲਦੀ, ਕਈ ਵਾਰ ਜੜ੍ਹਾਂ 'ਚ ਫੰਗਸ ਹੋ ਜਾਂਦੀ ਹੈ, ਉੱਲੀਆਂ ਦਾ ਹਮਲਾ ਹੋ ਜਾਂਦਾ। ਇਹ ਸਲਫਰ ਹੈ, ਸਭ ਤੋਂ ਵਧੀਆ ਫੰਗੀ ਸਾਈਡ ਆ ਔਰ ਸਭ ਤੋਂ ਸਸਤਾ ਆ। ਤੁਸੀਂ ਦੇਖ ਸਕਦੇ ਹੋ ਕੰਟੈਕਟ ਫੰਗੀ ਸਾਈਡ ਆ, ਬਿਲਕੁਲ ਆਪਣਾ ਜਿੱਦੋਂ ਤੋਂ ਪਾਤਾ ਆਪਾਂ, ਜਦੋਂ ਤੋਂ ਕੰਟੈਕਟ ਦੇ ਵਿੱਚ ਆ ਗਿਆ ਫਸਲ ਦੇ ਵਿੱਚ, ਇਹ ਉਦੋਂ ਤੋਂ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੰਦਾ। ਇਸ ਕਰਕੇ ਜਿਹੜੀ ਫਸਲ ਆ, ਫਸਲ ਨੂੰ ਬਾਈ ਫੰਗਸਾਂ ਤੋਂ ਬਚਾਉਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਅਤੇ ਦੂਜਾ ਸਲਫਰ ਜਿਹੜੇ ਖੇਤ 'ਚ ਪਾਣੀ ਖੜ੍ਹ ਗਿਆ, ਪਾਣੀ ਜੀਰਦਾ ਨਹੀਂ ਹੈਗਾ, ਇੱਕ ਤਾਂ ਇਹ ਇਹ ਕੰਮ ਕਰ ਦਿੰਦਾ ਵੀ ਖੇਤ ਨੂੰ ਛੇਤੀ ਪ੍ਰੋਪਰ ਤਰੀਕੇ ਨਾਲ ਬੱਤਰ ਲਿਆ ਦਿੰਦਾ ਜਦੋਂ ਜਿੱਥੇ ਸਲਫਰ ਪੈ ਜਾਂਦਾ। ਦੂਜਾ ਇਹ ਵੀ ਕੰਮ ਕਰਦਾ, ਜਿਹੜੀ ਕਲੋਰੋਫਿਲ ਆ ਫਸਲ ਦੇ ਵਿੱਚ ਹਰਿਆ ਭਰਿਆ ਪਣ ਹੈ, ਉਹਨੂੰ ਇਹ ਵਧਾਉਂਦਾ। ਕਲੋਰੋਫਿਲ ਵੱਧ ਗਈ, ਆਟੋਮੈਟਿਕ ਹੈ ਜਿਹੜੀ ਫਸਲ ਨੇ ਆਪਣਾ ਭੋਜਨ ਪੂਰਾ ਪ੍ਰੋਪਰ ਤਰੀਕੇ ਨਾਲ ਬਣਾਉਣਾ ਸ਼ੁਰੂ ਕਰ ਦੇਣਾ ਅਤੇ ਫਸਲ ਦਾ ਵਿਕਾਸ ਸ਼ੁਰੂ ਹੋ ਜਾਣਾ। ਇਹਦਾ ਵੀ ਬਹੁਤ ਅਹਿਮ ਰੋਲ ਹੈ। ਇਹ ਵੀ ਫਸਲ ਵਿੱਚ ਜਿਹੜੇ ਸਤਾਰਾਂ ਤੱਤ ਬਹੁਤ ਜ਼ਿਆਦਾ ਜ਼ਰੂਰੀ ਹਨ, ਇਹ ਵੀ ਉਹਨਾਂ ਵਿੱਚੋਂ ਇੱਕ ਹੈ ਲੋੜੀਂਦਾ। ਅਤੇ ਇਹ ਵੀ ਬਾਕੀ ਇਹਦੇ ਬਾਰੇ ਜ਼ਿਆਦਾ ਦੱਸਣ ਦੀ ਲੋੜ ਤਾਂ ਹੈ ਨਹੀਂ, ਸਲਫਰ ਜਿਹੜੇ ਭਰਾ ਆਪਣੇ ਵਰਤਦੇ ਆ ਉਹਨਾਂ ਨੂੰ ਪਤਾ ਹੀ ਆ, ਠੀਕ ਹੈ ਨਾ। ਇਹ ਵੀ ਆਪਣਾ ਤਿੰਨ ਕਿੱਲੋ ਕਣਕ ਦੇ ਵਿੱਚ ਏਕੜ ਦੇ ਹਿਸਾਬ ਨਾਲ ਆਪਾਂ ਯੂਜ਼ ਕਰਦੇ ਹਾਂ। ਬਾਕੀ ਬਾਈ ਤੁਹਾਡਾ ਆਪਣੇ ਏਰੀਏ ਦੇ ਹਿਸਾਬ ਨਾਲ ਵੱਧ ਘੱਟ ਹੋ ਸਕਦਾ, ਉਹ ਤੁਹਾਡੀ ਆਪਣੀ ਸੋਚ ਹੈ। ਅਤੇ ਬਾਕੀ ਮੇਰੇ ਭਰਾ ਜੇ ਕੋਈ ਹੋਰ ਜਾਣਕਾਰੀ ਲੈਣੀ ਹੋਈ ਤਾਂ ਕਮੈਂਟ ਦੇ ਵਿੱਚ ਪੁੱਛ ਲਿਓ ਅਤੇ ਆਪਾਂ ਰਿਪਲਾਈ ਕਰਨ ਦਾ ਵੱਧ ਤੋਂ ਵੱਧ ਕੋਸ਼ਿਸ਼ ਕਰਦੇ। ਅਤੇ ਥੋੜ੍ਹੇ ਦਿਨਾਂ ਤੋਂ ਆਪਾਂ ਬਿਜ਼ੀ ਸੀਗੇ, ਇਹਦੇ ਕਰਕੇ ਵੀਡੀਓ ਅੱਜ ਆਪਾਂ ਯੂਰੀਆ ਵੀ ਤਕਰੀਬਨ ਇੱਕ ਦੋ ਦਿਨ, ਚਲੋ ਲੇਟ ਤਾਂ ਨਹੀਂ ਕਹਿ ਸਕਦੇ, ਪਰ ਇੱਕ ਦੋ ਦਿਨ ਪਹਿਲਾਂ ਪਾਉਣਾ ਸੀ, ਚਲੋ ਅੱਜ ਲੱਗਿਆ ਪਾਉਣ, ਇਸ ਕਰਕੇ ਆਪਾਂ ਬਣਾਈ ਹੈ ਵੀਡੀਓ। ਅਤੇ ਬਾਕੀ ਜਿਹੜੇ ਭਰਾ ਆਪਣੇ ਚੈਨਲ 'ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। Thank you so much.